ਭਾਜੀ ਪਿੱਛੇ ਰਹਿ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਬਾਈ ਜੀ ਤੁਹਾਨੂੰ ਪਤਾ ਵੀ ਅਸੀਂ ਜ਼ਿੰਦਗੀ ਕੁਝ ਕੁ ਅਸੂਲਾਂ ਤੇ ਚਲਾਉਂਦੇ ਹਾਂ ਨਾ, ਵੀ ਆਪਾਂ ਆਪਣੇ ਕਿਸੇ ਸਰਦਾਰ ਭਰਾ ਦਾ ਜਾਂ ਡਰਾਈਵਰ ਭਰਾ ਦਾ ਵਿਰੋਧ ਨਹੀਂ ਕਰਦੇ, ਪਰ ਨਾ ਕੁਝ ਕੁ ਬੰਦੇ ਨਾ ਸਾਡੀ ਇਸ ਭਾਵਨਾ ਨੂੰ ਨਾ ਐਵੇਂ ਹੀ ਹਲਕੇ 'ਚ ਲੈ ਜਾਂਦੇ ਹਨਾ। ਪਰ ਮੈਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦੱਸਣਾ ਚਾਹੁੰਦਾ ਵੀ ਭਾਈ ਅਸੀਂ ਅਸੀਂ ਇੱਕ ਸੇਵਾ ਕਰਦੇ ਹਾਂ ਹਨਾ, ਵੀ ਅਸੀਂ ਵਾਹਿਗੁਰੂ ਨੇ ਜਿਹੜਾ ਸਾਡੀ ਡਿਊਟੀ ਲਾਈ ਆਪਾਂ ਉਹ ਸੇਵਾ ਕਰਦੇ ਹਾਂ ਹਨਾ। ਤੇ ਟਿਕ ਟਿਕ ਉਹ ਬੰਦ ਕਰੋ ਚਾਬੀ। ਅਸੀਂ ਸੇਵਾ ਕਰਦੇ ਹਾਂ ਤੇ ਕੋਈ ਵੀ ਬੰਦਾ ਇਸ ਚੀਜ਼ ਦੇ ਵਿੱਚ ਨਾ ਰਵੇ ਵੀ ਭਾਈ ਆਪਾਂ ਜੇ ਤੁਹਾਡੀ ਕੋਈ ਗੱਲ ਤੁਸੀਂ ਕਰਦੇ ਸਾਡੇ ਖਿਲਾਫ ਤੇ ਅਸੀਂ ਕੁਝ ਕਹਿੰਦੇ ਨਹੀਂ ਜਾਂ ਐਕਸ਼ਨ ਨਹੀਂ ਕਰਦੇ, ਉਹਦੇ ਪਿੱਛੇ ਸਿਰਫ ਸਾਡੀ ਇਹ ਆ ਵੀ ਉਹ ਐਕਸ਼ਨ ਦੇ ਬਾਅਦ ਜਿਹੜੀ ਸਾਡੀ ਸੇਵਾ 'ਚ ਵਿਘਨ ਪੈਣਾ ਹਨਾ, ਤੇ ਤੁਸੀਂ ਵੀ ਉਹ ਸਾਡੇ ਕਹਿ ਲਓ ਸੇਵਾ ਦੇ ਰਾਹ ਦਾ ਕੰਕਰ ਬਣਦੇ ਆ ਜਦੋਂ ਤੁਸੀਂ ਕੋਈ ਨਾ ਕੋਈ ਪੁੱਠੀ ਸਿੱਧੀ ਚਿੰਜੜੀ ਛੇੜਦੇ ਆ, ਠੀਕ ਹੈ ਨਹੀਂ ਜੀ। ਜੇਕਰ ਕਿਸੇ ਬੰਦੇ ਦੇ ਖਿਲਾਫ ਜੇ ਕੁਝ ਤੁਸੀਂ ਪੁੱਠਾ ਬੋਲਦੇ, ਕੋਈ ਲੜਾਈ ਝਗੜਾ ਹੁੰਦਾ ਹੈ, ਸੇਵਾ 'ਚ ਵਿਘਨ ਪੈਂਦਾ, ਤੇ ਉਹ ਸਿਰਫ ਤੁਸੀਂ ਸਾਡੇ ਗੁਨੇਗਾਰ ਨਹੀਂ ਹੋਵੋਗੇ, ਉਹ ਜਿੰਨੇ ਪਰਿਵਾਰਾਂ ਦੀ ਸੇਵਾ ਚੱਲਦੀ ਆ ਜਾਂ ਜਿੰਨੇ ਡਰਾਈਵਰਾਂ ਦੀ ਹੈਲਪ ਹੁੰਦੀ ਉਹਨਾਂ ਸਾਰਿਆਂ ਦੇ ਗੁਨੇਗਾਰ, ਸਾਰਿਆਂ ਦੇ ਗੁਨੇਗਾਰ।
ਸਾਰਿਆਂ ਦੇ ਗੁਨੇਗਾਰ, ਉਹ ਕੰਮ ਨਾ ਕਰੋ ਵੀ ਨਾ ਖੇਡਣਾ ਨਾ ਖੇਡਣ ਦੇਣਾ।
ਬਿਲਕੁਲ ਬਿਲਕੁਲ। ਹੁਣ ਸਾਡੇ ਖਿਲਾਫ ਕੋਈ ਬੰਦਾ ਐ ਉਂਗਲ ਨਹੀਂ ਚੱਕ ਸਕਦਾ, ਉਂਗਲ ਚਿੱਚੀ ਨਹੀਂ ਚੱਕ ਸਕਦਾ ਵੀ ਭਾਈ ਏਦਾਂ ਜਾਂ ਉਦਾਂ। ਉਸ ਤੋਂ ਬਾਅਦ ਤੁਸੀਂ ਹੋਰ ਹੀ ਗੱਲਾਂ ਜਿਹਨਾਂ ਬੇਮੁਕਤ ਦੀਆਂ ਗੱਲਾਂ ਜਿਹਨਾਂ ਦਾ ਕੋਈ ਮਤਲਬ ਨਹੀਂ ਉਹ ਸਾਡੇ ਖਿਲਾਫ ਕਰੋਗੇ, ਉਹਦਾ ਕੋਈ ਫਾਇਦਾ ਨਹੀਂ, ਉਹ ਕੁਝ ਨਹੀਂ ਮਿਲਣਾ। ਪਰ ਜੇਕਰ ਕੁਝ ਵੀ ਵਿਘਨ ਪੈਂਦਾ, ਕੋਈ ਵੀ ਗੱਲਬਾਤ ਹੁੰਦੀ ਆ, ਤੇ ਉਹਦੇ ਵਿੱਚ ਸਭ ਤੋਂ ਵੱਡੇ ਗੁਨੇਗਾਰ ਤੁਸੀਂ ਹੋਵੋਗੇ, ਕਿਉਂਕਿ ਤੁਹਾਡੇ ਕਾਰਨ ਹੀ ਵਿਘਨ ਪੈ ਰਿਹਾ ਹੈ ਕਿ ਨਹੀਂ ਸਰ ਭਾਜੀ?
ਬਿਲਕੁਲ।
ਤੇ ਬਾਕੀ ਦੇਖੋ ਹੁਣ ਸਾਡੇ ਇੰਨੇ ਮਿੱਤਰ ਆ ਬਾਈ ਜੀ, ਤਿੰਨ ਹਜ਼ਾਰ ਬੰਦਾ ਆਪਣੇ ਗਰੁੱਪ ਦਾ। ਇਹ ਸਿਰਫ ਇੱਕ ਕਹਿ ਲਓ ਜੇ ਕੋਈ ਬੰਦਾ ਚੜੀ ਫੜੀ ਸਾਡੇ ਖਿਲਾਫ ਕਰਦਾ ਆ ਜਾਂ ਕੁਝ ਵੀ ਆ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਪਰ ਇਹ ਇੱਕ ਵਾਰਨਿੰਗ ਸਮਝ ਲਓ ਜਿੱਦਾਂ ਮਰਜ਼ੀ। ਇਹ ਸਿਰਫ ਇੱਕ ਮੈਂ ਠੰਡਾ ਚੱਲਣ ਕਰਕੇ ਬੰਦੇ ਠੰਡੇ ਆ, ਨਹੀਂ ਤਾਂ ਜਿਨ੍ਹਾਂ ਨਾਲ ਮੇਰਾ ਭਰਾ ਮਾਰਗਾ ਪਿਆਰ ਆ ਹਨਾ, ਜਿਹੜੇ ਆਪਣੇ ਭਰਾ ਆ ਇੰਨੇ ਮਿੱਤਰ ਸੱਜਣ ਹਨਾ।
ਨਹੀਂ ਤਾਂ ਫਿਰ ਸਾਡੇ ਬਾਜਾਂ ਵਾਲਿਆਂ ਨੇ ਕਹਿੰਦਾ ਦਰ ਤੇ ਆਏ ਨੂੰ ਚੜ ਕੇ ਆਏ ਨੂੰ ਫਿਰ
ਬਿਲਕੁਲ ਬਿਲਕੁਲ,
ਅਸੀਂ ਨਾ ਕੁਝ ਕਹਿਣਾ ਤੇ ਨਾ ਸੁਣਨਾ।
ਬਿਲਕੁਲ।
ਜੇਕਰ ਕਿਸੇ ਨੇ ਕੋਈ ਗੱਲ ਕਰਨੀ ਵੀ ਆ, ਕੋਈ ਗਲਤ ਲੱਗਦਾ ਕਿਸੇ ਨੂੰ, ਉਹ ਜਿੱਦਾਂ ਅਸੀਂ ਪਿਆਰ ਨਾਲ ਅਸੀਂ ਕਰਦੇ, ਅਗਲਾ ਉਦਾਂ ਪਿਆਰ ਨਾਲ ਗੱਲ ਕਰ ਸਕਦਾ ਹਨਾ।
ਮਰਦਾਂ ਵਾਲੀ ਕਰੋ
ਜੇ ਕੋਈ ਤਲਖੀ ਚ ਕਰੂਗਾ ਉਹ ਅਸੀਂ ਬਰਦਾਸ਼ਤ ਨਹੀਂ ਕਰਦੇ।
ਨਾਲੇ ਵਿਚਾਰਾਂ ਤੇ ਵਿਵਾਦਾਂ 'ਚ ਬਹੁਤ ਫਰਕ ਹੁੰਦਾ, ਵਿਵਾਦ ਨਾ ਖੜਾ ਕਰਿਆ ਕਰੋ।
ਇਨਸਾਨ ਬਣੋ, ਇਨਸਾਨਾਂ ਵਾਲੀ ਗੱਲ ਕਰੋ, ਸ਼ੈਤਾਨਾਂ ਵਾਲੇ ਕੰਮ ਨਾ ਕਰੋ। ਵੀ ਸ਼ੈਤਾਨ ਕਹਿੰਦਾ ਵੀ ਮੈਂ ਹਾਂ ਕਿਸੇ ਨੂੰ ਕੁਝ ਕਰਨ ਨਹੀਂ ਦੇਣਾ, ਉਹ ਸ਼ੈਤਾਨਾਂ ਦਾ ਕੰਮ ਹੁੰਦਾ।
ਬਿਲਕੁਲ।
ਇਨਸਾਨ ਬਣੋ।
ਭਾਜੀ ਅੱਜ ਐਡਾ ਵੱਡਾ ਆਪਣਾ ਗਰੁੱਪ ਆਇਆ ਨਾ ਇੰਡੀਆ ਲੈਵਲ ਦੇ ਉੱਤੇ ਨਾ ਕੋਈ ਬੰਦਾ, ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ, ਸਭ ਤੋਂ ਵੱਡਾ ਦੁੱਖ ਪਤਾ ਕੀ ਆ, ਸਾਡੇ ਖਿਲਾਫ ਕੋਈ ਬੰਦਾ ਨਹੀਂ ਬੋਲਦਾ। ਨਹੀਂ ਤਾਂ ਜਿਹੜੇ ਚੀਜ਼ ਸਾਡੇ ਜਿਹੜੇ ਆਪਣੇ ਡਰਾਈਵਰ ਆ ਉਹ ਹੋਣਗੇ, ਉਹ ਵੀ ਪੂਰੇ ਪੰਜਾਬ 'ਚ ਜ਼ਿਆਦਾ ਨਹੀਂ ਪੰਜ ਤੋਂ ਦਸ ਬੰਦੇ ਹੋਣਗੇ ਜਿਹੜੇ ਸਾਡੀ ਪਿੱਠ ਪਿੱਛੇ ਸਾਡੇ ਖਿਲਾਫ ਕੋਈ ਬਿਉਂਤਬੰਦੀ ਘੜਨਗੇ, ਸਮਝੇ ਕਿ ਨਹੀਂ ਸਮਝੇ? ਬਾਕੀ ਏਡੀ ਕੋਈ ਗੱਲ ਨਹੀਂ ਹੈਗੀ। ਜੇ ਮੈਂ ਇੰਨੇ ਸੱਤ ਬਗਾਨੇ ਡਰਾਈਵਰਾਂ ਦੇ ਲਈ ਲੜ ਸਕਦਾ ਨਾ, ਤੇ ਮੈਂ ਆਪਣੇ ਲਈ ਵੀ ਬਹੁਤ ਲੜ ਸਕਦਾ, ਮੈਨੂੰ ਸਭ ਕੁਝ ਆਉਂਦਾ। ਪਰ ਕੀ ਆ, ਉਹਦੇ ਨਾਲ ਸਾਡੀ ਸੇਵਾ 'ਚ ਵਿਘਨ ਪਊਗਾ, ਆਪਾਂ ਸੇਵਾ 'ਚ ਵਿਘਨ ਨਹੀਂ ਪੈਣ ਦੇਣਾ।
ਸੇਵਾ 'ਚ ਵਿਘਨ, ਬਾਕੀ ਸਾਡੀ ਆਪਣੀ ਇਮੇਜ ਵੀ ਉਸ ਚੀਜ਼ ਦਾ।
ਬਿਲਕੁਲ ਬਿਲਕੁਲ।
ਕਿਉਂ ਦੋ ਚਾਰ ਬੰਦੇ ਆ ਜਿਹੜੇ ਉਹ ਕੋਈ ਨੈਗੇਟਿਵ ਸੋਚ ਰੱਖਦੇ ਹਨ, ਜਿਨ੍ਹਾਂ ਨੇ ਉਹ ਕਹਿੰਦੇ ਵੀ ਨਾ ਆਪ ਤਾਂ ਅੱਗੇ ਨਹੀਂ ਵਧਣਾ, ਕਿਸੇ ਨੂੰ ਕੋਈ ਕ- ਚੰਗਾ ਕੰਮ ਕਰਦਾ ਵੀ ਉਹਦੀ ਲੱਤ ਖਿੱਚਣ ਵਾਲੇ, ਉਹ ਮੈਂ ਅਜੇ ਤੱਕ ਮੈਂ ਤਾਂ ਵੇਖੇ ਨਹੀਂ, ਆਪਣਾ ਵੀ ਇੰਨੀ ਉਮਰ ਦਾ ਤਜਰਬਾ ਹੋ ਗਿਆ ਵੀ ਉਹ ਹਾਂ ਤੇ
ਬਿਲਕੁਲ। ਹਾਂ, ਦੂਜੇ ਦੀਆਂ ਲੱਤਾਂ ਖਿੱਚੀ ਜਾਣੀਆਂ। ਬਿਲਕੁਲ ਬਿਲਕੁਲ। ਮੈਂ ਭਾਜੀ ਨਜ਼ਰ ਤੁਹਾਨੂੰ ਵੀ ਜੁੜਿਆ ਨੂੰ, ਇੰਨੇ ਲੋਕਾਂ ਨੂੰ ਜੁੜਿਆ ਨੂੰ ਹੋ ਗਿਆ ਹਨਾ। ਕੋਈ ਬੰਦਾ ਸਾਡੇ ਖਿਲਾਫ ਇੱਕ ਪੈਸੇ ਦੀ ਗੱਲ ਨਹੀਂ ਕਰ ਸਕਦਾ, ਨਾ ਹੀ ਕੁਝ ਸਾਡੇ ਖਿਲਾਫ ਤੁਹਾਨੂੰ ਲੱਭਣਾ, ਠੀਕ ਹੈ ਨਹੀਂ ਜੀ?
ਹਾਂ
ਸਾਡਾ ਹਿਸਾਬ ਕੋਰਾ, ਸਾਡੀ ਇਮਾਨਦਾਰੀ, ਕੋਈ ਬੰਦਾ ਜਿੰਨਾ ਮਰਜ਼ੀ ਜੋ ਮਰਜ਼ੀ ਜ਼ੋਰ ਲਾ ਲਓ ਹਨਾ। ਉਹ ਮੂਸੇ ਵਾਲੇ ਦੇ ਗਾਣਿਆਂ ਨੂੰ ਕਿੱਦਾਂ ਨਾ ਵੀ ਜੇ ਮਤਲਬ ਮੁਕਾਬਲਾ ਨਹੀਂ ਹੁੰਦਾ ਤਾਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦੋ ਨਾ, ਉਹ ਕੰਮ ਨਹੀਂ ਕਰਨਾ ਚਾਹੀਦਾ ਹੈਗਾ।
ਬਸ ਬਸ ਬਸ
ਤੇ ਜ਼ਿੰਦਗੀ ਦੇ ਵਿੱਚ ਜੇਕਰ ਆਪਾਂ ਸਰਦਾਰ ਬੰਦੇ ਨੂੰ ਭਰਾ ਮੰਨਦੇ ਆ, ਡਰਾਈਵਰਾਂ ਨੂੰ ਆਪਣਾ ਭਰਾ ਮੰਨਦੇ ਆ ਨਾ, ਉਹਦੇ ਪਿੱਛੇ ਬਹੁਤ ਵੱਡਾ ਕਾਰਨ ਆ। ਅਸੀਂ ਕਹਿੰਦੇ ਆ ਵੀ ਜਿਹੜੇ ਬੰਦੇ ਦੇ ਨਾਂ ਪਿੱਛੇ ਸਿੰਘ ਲੱਗਦਾ ਨਾ, ਉਹ ਗੁਰੂ ਗੋਬਿੰਦ ਸਿੰਘ ਜੀ ਦੀ ਔਲਾਦ ਆ, ਉਹ ਸਾਡਾ ਭਰਾ ਆ।
ਸਾਡੇ ਸਿੰਘ ਲੱਗਾ ਕਦੋਂ ਸਾਨੂੰ ਪਤਾ ਹੋਣਾ ਚਾਹੀਦਾ ਵੀ ਕਿਹਨੂੰ ਲੱਗਦਾ।
ਪਰ ਬਿਲਕੁਲ, ਪਰ ਉਹ ਭਰਾ ਬਣ ਕੇ ਤੁਸੀਂ ਦੁਸ਼ਮਣ ਵਾਲੇ ਕੰਮ ਨਾ ਕਰੋ। ਸਾਡੇ ਖਿਲਾਫ ਵਿਉਂਤਬੰਦੀਆਂ ਜਿਹੜੀਆਂ ਪੁੱਠੀਆਂ ਸਿੱਧੀਆਂ, ਇਹਨਾਂ ਨਾਲ ਕੁਝ ਨਹੀਂ ਮਿਲਣਾ, ਹੈ ਕਿ ਨਹੀਂ? ਆ ਹੁਣ ਬਿੱਲਾ ਜੀ ਆ, ਬਾਈ ਹੁਣੀ ਆਪਾਂ ਖੰਨੇ ਆਏ ਆ ਹਨਾ, ਇਹਨਾਂ ਭਰਾਵਾਂ ਦਾ ਪਿਆਰ ਮਿਲਦਾ, ਇੰਨੇ ਜਾਣੇ ਬੈਠੇ ਆ ਹਨਾ, ਮੇਰੇ ਕਿਹੜਾ ਕੋਈ ਰਿਸ਼ਤੇਦਾਰ ਆ, ਸਿਰਫ ਇਹ ਇਹ ਸਾਡੀ ਛਵੀ ਨੂੰ ਪਿਆਰ ਕਰਦੇ ਹਨਾ। ਤੇ ਉਹਨਾਂ ਬਾਈ ਹੁਣਾਂ ਨੇ ਵੀ ਇੱਥੋਂ ਦੇਖੋ ਸਾਡੇ ਵੱਲ ਦੇਖ ਕੇ ਡਰਾਈਵਰ ਹੈਲਪਲਾਈਨ ਬਣਾਈ ਆ। ਹੁਣ ਖੰਨੇ ਆਪਾਂ ਇਹਨਾਂ ਨੂੰ ਫੋਨ ਕਰਦੇ, ਕੋਈ ਵੀ ਭਾਜੀ ਪੰਗਾ ਹੁੰਦਾ, ਉਦੋਂ ਗੋਬਿੰਦਗੜ੍ਹ ਵਾਲੀ ਗੱਡੀ ਸੀ ਹਨਾ, ਇਹਨਾਂ ਨੇ ਆਪੂ ਹੱਲ ਕਰਾਇਆ, ਨਹੀਂ ਤਾਂ ਸਾਨੂੰ ਆਉਣਾ ਪੈਣਾ ਸੀ, ਸਾਡੇ ਗਰੁੱਪ ਦੀ ਗੱਡੀ ਸੀ ਉਹ ਹਨਾ।
ਹਾਂ
ਤੇ ਪਰ ਕੀ ਆ, ਲੋਕੀ ਐਵੇਂ ਬੇਮੁਕਤ ਜਿੱਦਾਂ ਕਹਿੰਦੇ ਨਾ ਖਾਮ ਖਾ, ਕੋਈ ਗੱਲ ਨਾ ਕੋਈ ਬਾਤ ਹਨਾ।
ਖਾਮ ਖਾ ਐਵੇਂ ਉਹੀ ਤਾਂ ਗੱਲ ਆ।
ਤੇ ਮੈਂ ਆਪਣੇ ਗਰੁੱਪ ਦੇ ਬੰਦਿਆਂ ਨੂੰ ਵੀ ਇਹ ਸਿੱਧੀ ਵਾਰਨਿੰਗ ਆ, ਜਿਹੜੇ ਆਪਣੇ ਗਰੁੱਪ ਦੇ ਮੈਂਬਰ ਆ ਬ੍ਰਦਰ ਗਰੁੱਪ ਦੇ, ਜੇਕਰ ਕੋਈ ਵੀ ਗੱਲ ਆ, ਕੁਝ ਵੀ ਤੁਸੀਂ ਆਪਸ ਦੇ ਵਿੱਚ ਗੱਲ ਕੀਤੀਆਂ, ਸਾਡੇ ਤੋਂ ਕੋਈ ਰਿਕਾਰਡਿੰਗ ਆ ਗਈ ਜਾਂ ਕੁਝ ਵੀ ਆ ਗਿਆ, ਕਿਉਂਕਿ ਬਾਹਰਲੇ ਦਾ ਕੀਤਾ ਅਸੀਂ ਜੋ ਮਰਜ਼ੀ ਵੀ, ਘਰ ਦੇ ਦੀ ਜਿਹੜੀ ਆ ਨਾ ਕਾਣ ਕੀਤੀ, ਉਹ ਨਹੀਂ ਆਪਣੇ ਤੋਂ ਜਰ ਹੋਣੀ, ਹੈ ਕਿ ਨਹੀਂ ਭਾਜੀ?
ਉਹ ਔਖੀ ਹੈ,
ਸੱਤ ਬਗਾਨੇ ਦੇ ਨਾਲ ਜਿੱਦਾਂ ਮਰਜ਼ੀ ਹੋਵੇ, ਜੇਕਰ ਆਪਣਾ ਭਰਾ ਸਾਡੇ ਖਿਲਾਫ ਵਿੱਚ ਬਹਿ ਕੇ ਕੋਈ ਸੇਕ ਬਣਿਆ ਨਾ ਕੋਈ, ਉਹ ਬਰਦਾਸ਼ਤ ਉਹ ਬਰਦਾਸ਼ਤ ਕਰਨਾ ਔਖਾ।
ਉਹ ਬਰਦਾਸ਼ਤ ਕਰਨੀ ਬਹੁਤ ਔਖੀ।
ਫੇਰ ਨਾ ਕਹਿਓ ਵੀ ਜਿੱਦਾਂ ਜਿਵੇਂ ਮਰਜ਼ੀ, ਫੇਰ ਜੋ ਹੋਊਗਾ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੋਊਗਾ, ਹੈ ਕਿ ਨਹੀਂ?
ਨਾ ਨਾਲੇ ਯਾਰ ਇੱਕ ਪਤਾ ਗੱਲ ਕੀ ਆ, ਜੇ ਕਿਸੇ ਬੰਦੇ ਲਈ ਕੋਈ ਚਲੋ ਕੋਈ ਮਾੜਾ ਵਧੀਆ ਕੰਮ ਕੀਤਾ ਹਨਾ, ਤੇ ਜੇਕਰ ਉਹਨੂੰ ਕੋਈ ਬੰਦਾ ਇਹ ਗੱਲ ਕਹਿੰਦਾ ਯਾਰ ਤੇਰੇ ਲਈ ਤਾਂ ਉਹਨਾਂ ਨੇ ਕੁਛ ਨਹੀਂ ਕੀਤਾ, ਤੁਸੀਂ ਉੱਥੇ ਗੁਣ ਗੁਣ ਨਾ ਕਰਿਆ ਕਰੋ, ਠੀਕ ਹੈ ਨਾ?
ਹਾਂ ਹਾਂ, ਉਹਨੂੰ ਜਵਾਬ ਦਿਓ।
ਅਗਲੇ ਨੂੰ ਉਹਨੂੰ ਜਵਾਬ ਦਿਆ ਕਰੋ, ਉਹਨੂੰ ਕਹਾ ਯਾਰ ਇਹ ਮੁੱਦੇ ਤੇ ਤੂੰ ਸਿੱਧੀ ਸਿੱਧੀ ਉਹਨੂੰ ਦੱਸਿਆ ਕਰੋ ਵੀ ਨਹੀਂ ਯਾਰ ਇਦਾਂ ਨਹੀਂ ਹੈਗਾ। ਤੁਸੀਂ ਅਗਲਾ ਅਗਲੇ ਜੇ ਸਾਡੇ ਨਾਲ ਗੱਲ ਕੀਤੀ ਸਾਡੇ ਪੱਖ ਤੇ, ਅਗਲੇ ਨਾਲ ਕੀਤੀ ਅਗਲੇ ਤੇ, ਇਹ ਗੱਲਾਂ ਨਹੀਂ ਚੰਗੀਆਂ।
ਗੰਗਾ ਕਹੇ ਗੰਗਾ ਰਾਮ, ਜਮਨਾ ਕਹੇ ਜਮਨਾ ਰਾਮ ਨਾ ਬਣੋ।
ਹਾਂ, ਇਹ ਦੋਗਲੀ ਨੀਤੀ ਨਾ।
ਹੁਣ ਆ ਬਾਈ ਆਪਣੇ ਮਿੱਤਰ ਆ ਤੁਸੀਂ ਬਿੱਲੇ ਬਾਈ, ਬਾਈ ਮੇਰੀ ਜ਼ਿੰਦਗੀ ਦਾ ਅਸੂਲ ਆ, ਜਿਹੜੇ ਮਰਜ਼ੀ ਦਰ ਤੇ ਚੜਾ ਲਓ, ਇਹ ਮੇਰੇ ਮਿੱਤਰ ਆ ਜਾਂ ਮੇਰੇ ਬਚਪਨ ਦੇ ਸੱਜਣ, ਅੱਜ ਵੀ ਮੇਰੇ ਸੱਜਣ ਆ ਹਨਾ।
ਕਰੈਕਟਰ ਕਿਰਦਾਰ ਰੱਖੋ ਨਾ ਆਪਣਾ।
ਹੁਣ ਭਾਜੀ ਸਾਹਿਬ ਭਾਜੀ ਤੁਸੀਂ ਆ ਨਾ, ਤੁਸੀਂ ਭਾਵੇਂ ਮੈਨੂੰ ਦੋ ਸਾਲ ਨਾ ਮਿਲੋ, ਜੇ ਤੁਹਾਡੇ ਖਿਲਾਫ ਕੋਈ ਬੰਦਾ ਗੱਲ ਕਰੂਗਾ ਮੇਰੇ ਮੂਹਰੇ ਤਾਂ ਮੈਂ ਉਹਦਾ ਮੂੰਹ ਬੰਦ ਕਰਨ ਦਾ
ਹਾਂ
ਹਾਂ
ਹੱਕਦਾਰ ਆ ਤੇ ਮੈਂ ਕਰੂੰਗਾ ਵੀ।
ਤੁਹਾਡੀ ਗੱਲ ਵਿੱਚ ਹੈ, ਹੁਣ ਆਪਾਂ ਪੰਜ ਬੰਦੇ ਬੈਠੇ ਹਾਂ, ਆਪਾਂ ਪੰਜਾਂ ਦੇ ਖਿਲਾਫ ਫਰਜ਼ ਕਰ ਲਓ, ਬਾਈ ਦੇ ਖਿਲਾਫ, ਬਿੱਲੇ ਦੇ, ਤੁਹਾਡੇ ਚਾਰਾਂ ਚੋਂ ਤੁਹਾਡੀ ਗੈਰ ਹਾਜ਼ਰੀ 'ਚ ਕੋਈ ਬੰਦਾ ਗੱਲ ਕਰਦਾ, ਜੇ ਮੈਂ ਉਹਦੀ ਗੱਲ 'ਚ ਹੰਗਾਰਾ ਭਰਦਾ ਤਾਂ ਮੇਰੇ ਤੋਂ ਵੱਡਾ ਬੰਦਾ ਫੁੱਦੂ ਹੈ ਹੀ ਨਹੀਂ ਦੁਨੀਆ 'ਚ।
ਬਿਲਕੁਲ ਬਿਲਕੁਲ। ਹਾਂ ਹਾਂ ਬਿਲਕੁਲ ਹਾਂ
ਹਾਂ
ਬਿਲਕੁਲ, ਇਹ ਗੱਲ ਸੌ ਪਰਸੈਂਟ ਸਹੀ ਆ।
ਜੇ ਕੋਈ ਕਰਦਾ ਅਗਲੇ ਨੂੰ ਕਹੇ ਬਕਵਾਸ ਨਾ ਕਰ, ਤੇਰਾ ਰਾਹ ਉਧਰ ਮੇਰਾ ਰਾਹ ਇੱਧਰ, ਠੀਕ ਹੈ ਨਾ?
ਹਾਂ, ਉਹ ਉਹਦਾ ਮੂੰਹ ਬੰਦ ਕਰੋ, ਉਹਦਾ ਮੂੰਹ ਬੰਦ ਕਰੋ, ਉਹਦਾ ਮੂੰਹ ਬੰਦ ਕਰੋ। ਬਿਲਕੁਲ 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 ਬਿਲਕੁਲ।
ਮਰਦ ਬੰਦਾ ਉਹੀ ਹੈ ਵੀ ਜਿਹੜਾ ਕਿਸੇ ਦੀ ਕੰਡ ਪਿੱਛੇ ਵੀ ਯਾਰ ਦੀ ਮਿੱਤਰ ਦੀ, ਵੀ ਜਿਹਦੇ ਨਾਲ ਆਪਾਂ ਨੂੰ ਭਰਾ ਕਹਿ ਲਿਆ ਵੀ ਉਹਦੀ ਆਪਾਂ ਕੰਡ ਪਿੱਛੇ ਬਰਦਾਸ਼ਤ ਕਿਸੇ ਦੀ ਮਾੜੀ ਮਾੜੀ ਨਹੀਂ ਸੁਣ ਸਕਦੇ, ਗੱਲ ਉਹ ਹੀ ਹੁੰਦੀ ਹੈ।
ਹਾਂ ਹੂੰ ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਆਪ ਭਾਜੀ ਆਪਣੇ ਮਿੱਤਰ ਨੂੰ ਆਪਾਂ ਜੋ ਮਰਜ਼ੀ ਕਹੀਏ, ਕੋਈ ਤੀਜਾ ਕਿੱਦਾਂ ਕਹੇ ਜੇ ਹੁਣ ਆਪਣੇ।
ਬਲਕਿ ਇੱਥੋਂ ਤੱਕ ਹੁਣ ਆਪਾਂ ਚਲੋ ਤਕਰਾਰਬਾਜ਼ੀਆਂ ਹੋ ਜਾਂਦੀਆਂ ਨੇ, ਅੱਜ ਤੱਕ ਵੀ ਆਪਣਾ ਅਸੂਲ ਹੈ ਕਿ ਜਿਹਦੇ ਜਿਸ ਬੰਦੇ ਨਾਲ ਆਪਾਂ ਵੀ ਚਲੋ ਪਿਆਰ ਸੀ, ਕਿਸੇ ਗੱਲੋਂ ਤਕਰਾਰਬਾਜ਼ੀ ਹੋਈ, ਜੇ ਕੋਈ ਉਹਦੀ ਮਾੜੀ ਕਰਦਾ ਤਾਂ ਵੀ ਮਾੜੀ ਨਹੀਂ ਕਰਨ ਦੇਈਦੀ ਵੀ ਨਹੀਂ ਯਾਰ ਸਾਡੇ ਸਾਡੇ ਮਤਭੇਦ ਹੋ ਗਏ, ਪਰ ਆਪਾਂ ਮਾੜੀ ਨਹੀਂ ਕਰਨੀ ਜਿਹਦੇ ਨਾਲ ਜਿਹਨੂੰ ਆਪਾਂ, ਹਾਂ ਵੀ ਆਪਾਂ ਬੋਲ ਚਾਲ ਬੰਦ ਕਰ ਵੀ ਦਿੱਤੀ ਤਾਂ ਉਹਨੂੰ ਨਾ।
ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਕਦੀ ਤਾਂ ਪਿਆਰ ਸੀ ਨਾ। ਹਾਂ ਬਿਲਕੁਲ ਬਿਲਕੁਲ। ਬਾਕੀ ਇਹ ਕੋਈ ਏਡਾ ਭੁਲੇਖਾ ਨਾ ਰੱਖੇ ਜੇ ਕਰ ਆ। ਬਿਲਕੁਲ ਮੈਂ ਨਾ ਭਾਜੀ, ਜੇ ਕਿਸੇ ਕੋ ਕੋਈ ਆਪਣਾ ਇਕੱਠ ਨਹੀਂ ਨਿਭਿਆ, ਉਹਦੇ 'ਚ ਸਾਡਾ ਕੋਈ ਰੋਲ ਨਹੀਂ, ਅਸੀਂ ਨਿਭਾ ਰਹੇ ਆ।
ਹਾਂ ਹਾਂ
ਇਹ ਬੰਦੇ ਅੱਜ ਦੇ ਨਹੀਂ ਜੁੜੇ ਹੋਏ, ਇਹਨਾਂ ਨੂੰ ਚਾਰ ਚਾਰ ਪੰਜ ਪੰਜ ਸਾਲ, ਸਾਢੇ ਪੰਜ ਸਾਲ ਸਾਡੇ ਗਰੁੱਪ ਨੂੰ ਹੋ ਗਏ ਭਾਜੀ।
ਹੋ ਗਿਆ ਹੋ ਗਿਆ।
ਕੋਈ ਚਾਰ ਸਾਲ ਪੁਰਾਣਾ, ਕੋਈ ਪੰਜ ਸਾਲ ਪੁਰਾਣਾ, ਉਹ ਸਾਡੇ ਚੰਗੇ ਕੰਮਾਂ ਕਰਕੇ ਅੱਜ ਤਾਈਂ ਜੁੜੇ ਹੋਆ। ਜਿਹੜੇ ਨਿਕਲ ਗਏ, ਸਾਨੂੰ ਕੋਈ ਇਦਾਂ ਦੀ ਪਰਵਾਹ ਨਹੀਂ, ਤੇ ਨਾ ਹੀ ਕੋਈ ਬੰਦਾ ਇਹ ਭੁਲੇਖਾ ਰੱਖੇ ਵੀ ਭਾਈ ਇਹ ਕੋਈ ਸਾਡਾ ਬਿਜ਼ਨਸ ਆ ਵੀ ਹਾਂਜੀ ਜੀ ਰਾਜੇ ਨੂੰ ਬਹੁਤ ਆ। ਤੁਸੀਂ ਸੇਵਾ ਦੇ ਵਿੱਚ ਗਰੁੱਪ ਦੇ ਵਿੱਚ ਜੁੜੇ ਆ, ਤੁਸੀਂ ਆਪਣੇ ਕਰਮ ਸੁਧਾਰਨ ਨੂੰ ਜੁੜੇ ਹੋ ਆ, ਹੈ ਕਿ ਨਹੀਂ?
ਹੂੰ।
ਇਹ ਕੋਈ ਇਹ ਨਹੀਂ ਹੈਗਾ ਵੀ ਅਸੀਂ ਕੋਈ ਤੁਹਾਨੂੰ ਧੱਕੇ ਨਾਲ ਜੋੜ ਰਹੇ। ਜਿਹੜਾ ਬੰਦਾ ਸੇਵਾ ਕਰਦਾ ਆਪਣੀ ਮਰਜ਼ੀ ਨਾਲ ਕਰਦਾ, ਕਿਸੇ ਨੂੰ ਫੋਨ ਨਹੀਂ ਕੀਤਾ ਜਾਂਦਾ।
ਇੱਕ ਜਰੀਆ
ਨਾਲੇ
ਹਾਂਜੀ ਬਿਲਕੁਲ
ਜਰੀਆ ਇੱਕ,
ਨਾਲੇ ਜਿਹਨੂੰ ਮੰਨ ਕੇ ਚੱਲੋ ਕਿਸੇ ਨੂੰ ਇਹ ਕੋਈ ਡਾਊਟ ਹੁੰਦਾ ਹਨਾ ਵੀ ਅਹ, ਇਹ ਅੱਗੇ ਨੇ, ਉਹ ਬੰਦਾ ਖੁਦ ਅੱਗੇ ਆ ਕੇ ਸਾਡੇ ਨੂੰ ਚੰਗਾ ਕਰ ਸਕਦਾ, ਉਹ ਆ ਜੇ, ਠੀਕ ਆ।
ਬਿਲਕੁਲ ਕਰੋ, ਦਓ ਤਾਂ ਲੋਕਾਂ ਨੂੰ ਹਿਸਾਬ ਭਾਜੀ, ਹਿਸਾਬ ਦਓ।
ਹਾਂ, ਅਸੀਂ ਹਿਸਾਬ ਦੇ ਦਿਆਂਗੇ ਸਾਰਾ, ਤੇ ਉਹ ਬੰਦਾ ਖੁਦ ਅੱਗੇ ਲੱਗ ਕੇ ਕੋਈ ਜਿਹੜੀ ਵੀ ਸੇਵਾ ਕਰਨੀ, ਜਿਹੜਾ ਵੀ ਕੋਈ ਵੀ ਗੱਲਬਾਤ ਕਰਨੀ, ਉਹ ਖੁਦ ਕਰ ਸਕਦਾ।
ਹਾਂ ਕਰ ਸਕਦਾ
ਨਾਲੇ ਅਗਲੇ ਨੂੰ ਪਤਾ ਲੱਗ ਜਾਣਾ ਹਨਾ ਕਿੱਦਾਂ ਹੁੰਦਾ, ਦਿਮਾਗ ਦਾ ਦਹੀਂ ਬਣ ਜਾਂਦਾ, ਠੀਕ ਹੈ ਨਾ।
ਬਿਲਕੁਲ ਬਿਲਕੁਲ ਹਾਂ ਬਿਲਕੁਲ ਬਿਲਕੁਲ। ਹਾਂ ਹੁਣ ਹੁਣ ਇਹ ਗੱਲਾਂ ਕਰਨ ਦੀਆਂ ਆ ਬਾਈ ਜੀ, ਇਹ ਹਰ ਮਹੀਨੇ ਜਿੱਲੇ ਕਰਨਾ ਪਵੇ ਨਾ ਹਿਸਾਬ ਕਿਤਾਬ, ਨਾਲੇ ਚੱਲਣਾ ਪਵੇ, ਸਭ ਨੂੰ ਦੇਖਣਾ ਪੈਂਦਾ, ਸਮਝੇ ਨਹੀਂ ਸਮਝੇ?
ਹੂੰ
ਅਸੀਂ ਇਹ ਸੇਵਾ 'ਚ ਭਾਜੀ ਆਪਣੇ ਕੰਮ ਕਿੰਨੇ ਖਰਾਬ ਹੁੰਦੇ।
ਬਾਈ, ਆਪਾਂ ਆਪਣੀ ਇੱਕ ਇੱਕ ਗੱਡੀ ਦਾ ਹਿਸਾਬ ਕਿਤਾਬ ਤਾਂ ਔਖੇ ਹੋ ਜਾਂਦੇ ਆ, ਘਰ ਦੀ ਕਬੀਲਦਾਰੀ ਹੋਰ, ਸਾਰੇ ਗਰੁੱਪਾਂ ਦਾ ਹਿਸਾਬ ਕਿਤਾਬ, ਸੇਵਾਵਾਂ ਦਾ ਹਿਸਾਬ ਕਿਤਾਬ, ਫਿਰ ਆਪਣੇ ਕੰਮ ਧੰਦੇ ਦਾ ਹਿਸਾਬ ਕਿਤਾਬ।
ਬਿਲਕੁਲ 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 ਹਾਂ
ਬਾਈ ਕੋਈ ਸੌਖੀ ਗੱਲ ਨਹੀਂ ਹੈਗੀ, ਬਕਵਾਸ ਕਰਨੀ ਬਹੁਤ ਸੌਖੀ ਹੈ ਤੇ ਹਾਂ ਕਹਿਣਾ ਤੇ ਕਰਨ ਦੇ ਵਿੱਚ।
ਬਿਲਕੁਲ। ਇਹ ਗੱਲਾਂ ਸਾਰੇ ਜਾਣੇ ਜਰਾ ਧਿਆਨ 'ਚ ਰੱਖਣ। ਤੇ ਬਾਕੀ ਬਾਈ ਜਿਹਨੇ ਵਿੱਚ ਬਹਿ ਕੇ ਸੇਕ ਬਣਨਾ ਨਾ, ਉਹ ਸੇਕ ਦਾ ਫੇਰ ਹੱਲ ਜਿਹੜਾ ਆ ਉਹ ਬਹੁਤ ਭੈੜਾ ਹੋਊਗਾ। ਇਹ ਮੈਂ ਗੱਲ ਤੁਹਾਨੂੰ ਅੱਜ ਵੀ ਕਹਿਣਾ, ਜੇ ਆਪਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਕੋਈ ਬੰਦਾ ਸਾਡੇ ਵਿੱਚ ਬਹਿ ਕੇ ਸਾਡੇ ਖਿਲਾਫ ਕੋਈ ਪੁੱਠੀਆਂ ਸਿੱਧੀਆਂ ਗੱਲਾਂ ਹੋਰਾਂ ਨਾਲ ਕਰਦਾ, ਤੇ ਉਹ ਪਹਿਲੇ ਗਰੁੱਪ ਚੋਂ ਨਿਕਲ ਜਾ, ਗੱਲਾਂ ਜਿੱਦਾਂ ਮਰਜ਼ੀ ਕਰੇ, ਪਰ ਗਰੁੱਪ 'ਚ ਰਹਿ ਕੇ ਜਿਹਨੇ ਘਰ ਦੇ ਵਿੱਚ ਵੜ ਕੇ ਲੰਕਾ ਢਾਈ ਨਾ,
ਹਾਂ
ਹੂੰ।
ਉਹ ਫਿਰ ਆਪਣਾ ਰਿਜ਼ਲਟ ਯਾਦ ਰੱਖਿਓ, ਠੀਕ ਹੈ ਨਾ ਜੀ?
ਥਾਲੀ 'ਚ ਖਾ ਕੇ ਛੇਦ ਕਰਨ ਵਾਲਾ ਬੰਦੇ ਤੋਂ ਘਟੀਆ ਬੰਦਾ ਨਹੀਂ ਹੁੰਦਾ ਦੁਨੀਆ 'ਚ।
ਬਿਲਕੁਲ, ਉਹ ਨਹੀਂ ਆਪਾਂ ਨੂੰ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ,
ਆ ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।